ਪੂਰੇ ਪੰਜਾਬ ਦੇ ਵਿੱਚ ਸੰਯੁਕਤ ਕਿਸਾਨ ਮੋਰਚੇ ਵੱਲੋਂ ਕੇਂਦਰ ਸਰਕਾਰ ਦੇ ਖਿਲਾਫ ਲਗਾਤਾਰ ਹੀ ਆਪਣੀਆਂ ਮੰਗਾਂ ਨੂੰ ਲੈ ਕੇ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਪਰ ਪਿਛਲੇ ਦਿਨੀ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤੀ ਵੱਲੋਂ ਦਿੱਲੀ ਦੀਆਂ ਬਰੂਹਾਂ ਵੱਲ ਆਪਣੀਆਂ ਮੰਗਾਂ ਨੂੰ ਲੈ ਕੇ ਕੂਚ ਕੀਤਾ ਗਿਆ ਸੀ ਅਤੇ ਉਹਨਾਂ ਨੂੰ ਬਾਰਡਰ ਤੇ ਹੀ ਰੋਕ ਲਿੱਤਾ ਗਿਆ ਸੀ ਅਤੇ ਖਨੌਰੀ ਬਾਰਡਰ ਤੇ ਇੱਕ ਨੌਜਵਾਨ ਦੀ ਬੀਤੇ ਦਿਨੀ ਮੌਤ ਵੀ ਹੋ ਗਈ ਸੀ, ਜਿਸ ਤੋਂ ਬਾਅਦ ਪੂਰੇ ਪੰਜਾਬ ਦੇ ਕਿਸਾਨਾਂ ਦੇ ਵਿੱਚ ਰੋਸ ਪਾਇਆ ਜਾ ਰਿਹਾ ਸੀ ਅਤੇ ਸੰਯੁਕਤ ਕਿਸਾਨ ਮੋਰਚੇ ਵੱਲੋਂ ਇਸ ਦੇ ਰੋਸ ਵਜੋਂ ਲਗਾਤਾਰ ਪੰਜਾਬ ਦੇ ਵਿੱਚ ਪ੍ਰਦਰਸ਼ਨ ਕੀਤੇ ਜਾ ਰਹੇ ਹਨ, ਜਿਸ ਦੇ ਤਹਿਤ ਅੱਜ ਉਹਨਾਂ ਵੱਲੋਂ ਕਾਲੀਆਂ ਪੱਟੀਆਂ ਬੰਨ੍ਹ ਕੇ ਕੇਂਦਰ ਸਰਕਾਰ ਦਾ ਪੁਤਲਾ ਫੂਕ ਕੇ ਪ੍ਰਦਰਸ਼ਨ ਕੀਤਾ ਗਿਆ ਅਤੇ ਉਹਨਾਂ ਕਿਹਾ ਕਿ ਆਉਣ ਵਾਲੀ 26 ਫਰਵਰੀ ਨੂੰ ਸੜਕਾਂ ਦੇ ਉੱਪਰ ਟਰੈਕਟਰ ਖੜੇ ਕੀਤੇ ਜਾਣਗੇ ਅਤੇ 14 ਮਾਰਚ ਨੂੰ ਇੱਕ ਦਿਨ ਦਿੱਲੀ ਦੇ ਵਿੱਚ ਪੰਚਾਇਤ ਮਹਾਪੰਚਾਇਤ ਕੀਤੀ ਜਾਵੇਗੀ।
ਨਹੀਂ ਚਲੇਗੀ, ਨਹੀਂ ਚਲੇਗੀ। ਸ਼ੁਭਕਰਨ ਦੇ ਕਾਤਲਾਂ ਨੂੰ ਫਾਹੇ ਲਾਓ। ਸ਼ੁਭਕਰਨ ਦੇ ਕਾਤਲਾਂ ਨੂੰ ਫਾਹੇ ਲਾਓ। ਕੇਂਦਰ ਦੀ ਮੋਦੀ ਸਰਕਾਰ ਮੁਰਦਾਬਾਦ। ਕੇਂਦਰ ਦੀ ਮੋਦੀ ਸਰਕਾਰ ਮੁਰਦਾਬਾਦ।
ਹਾਏ ਹਾਏ ਮੋਦੀ ਮਰ ਗਿਆ, ਹਾਏ ਹਾਏ। ਪੰਜਾਬ 'ਚ ਗੁੰਡਾਗਰਦੀ ਬੰਦ ਕਰੋ।
ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸ਼ੁਭਕਰਨ ਦੇ ਲਾਓ, ਫਾਹੇ ਲਾਓ, ਫਾਹੇ ਲਾਓ। ਸ਼ੁਭਕਰਨ ਦੇ ਕਾਤਲਾਂ ਨੂੰ ਫਾਹੇ ਲਾਓ, ਫਾਹੇ ਲਾਓ। ਕਰੋ, ਪੂਰੇ ਕਰੋ, ਪੂਰੇ ਕਰੋ। ਕਿਸਾਨਾਂ ਨਾਲ ਕੀਤੇ ਵਾਅਦੇ ਪੂਰੇ ਕਰੋ, ਪੂਰੇ ਕਰੋ।
ਮੋਦੀ ਸਰਕਾਰ ਮੁਰਦਾਬਾਦ।
ਇਹ ਤੂੰ ਸੀਗਾ ਬਾਈ ਪਿੱਛੇ?
ਜੱਗਾ ਸੀ। ਜਦੋਂ ਪਾਸੀ ਮਗਰ ਨੂੰ ਆਇਆ ਕੋਡਾ, ਉਦੋਂ ਤੂੰ ਸੀ ਉੱਥੇ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮਿੱਲ ਵਿੱਚ ਮੁਰਦਾਬਾਦ, ਮੁਰਦਾਬਾਦ। ਕਰੋ ਸਿਆਪਾ।
ਇਹ ਯਾਰ ਮਣਾ।
ਇਹ ਕੀ ਹੋਇਆ? ਮੋਦੀ ਮੋਇਆ। ਇਹ ਕੀ ਹੋਇਆ? ਮੋਦੀ ਮੋਇਆ। ਇਹ ਕੀ ਹੋਇਆ? ਖੱਟਰ ਮੋਇਆ। ਇਹ ਕੀ ਹੋਇਆ? ਖੱਟਰ ਮੋਇਆ।
ਮੋਦੀ, ਸਾਨੂੰ ਤੰਗ ਕਿਉਂ ਕਰਨਾ ਸੀ? ਮੋਦੀ ਜੇ ਤੂੰ ਮਰਨਾ ਸੀ, ਸਾਨੂੰ ਤੰਗ ਕਿਉਂ ਕਰਨਾ ਸੀ? ਮੋਦੀ ਮਰਿਆ ਜਾਣ ਕੇ, ਜੱਟਾਂ ਥੱਲੇ ਮਰਿਆ ਜਾਣ ਕੇ, ਜੱਟਾਂ ਥੱਲੇ।
ਮੋਦੀ ਸਰਕਾਰ ਮੁਰਦਾਬਾਦ।
ਅੱਜ ਦਾ ਜੋ ਪ੍ਰੋਗਰਾਮ ਹੈ, ਕੱਲ ਸੰਯੁਕਤ ਕਿਸਾਨ ਮੋਰਚਾ ਭਾਰਤ ਦੀ ਜੋ ਮੀਟਿੰਗ ਸੀ ਚੰਡੀਗੜ੍ਹ, ਔਰ ਜੋ ਤਸ਼ੱਦਦ ਸਰਕਾਰ ਸ਼ੰਭੂ ਬਾਰਡਰ, ਖਨੌਰੀ ਬਾਰਡਰ ਤੇ ਕਰ ਰਹੀ ਹੈ, ਬਹੁਤ ਭੈੜੇ ਜੋ ਕਾਰਨਾਮੇ ਕੀਤੇ ਨੇ, ਨੌਜਵਾਨ ਦੀ ਮੌਤ ਗੋਲੀਆਂ ਮਾਰ ਕੇ ਕਰ ਦਿੱਤੀ, ਸੈਂਕੜੇ ਜੋ ਟਰੈਕਟਰ ਹੈ ਔਰ ਵਹੀਕਲ ਸਾਡੇ ਜਿਹੜੇ ਹੈਗੇ ਆ ਉਹ ਕਿਸਾਨਾਂ ਦੇ ਉਹਨਾਂ ਨੇ ਉੱਥੇ ਭੰਨ ਤੋੜ ਦਿੱਤੇ ਹੈਗੇ ਆ। ਸੋ ਉਹਦੇ ਬਾਰੇ ਚ ਕੱਲ ਫੈਸਲਾ ਲਿਆ ਸੀ ਸੰਯੁਕਤ ਕਿਸਾਨ ਮੋਰਚਾ ਭਾਰਤ ਨੇ ਕਿ ਕੱਲ ਨੂੰ ਕਾਲੇ ਦਿਵਸ ਵਜੋਂ, ਅੱਜ 23 ਤਰੀਕ ਨੂੰ ਕਾਲੇ ਦਿਵਸ ਵਜੋਂ ਮਨਾਇਆ ਜਾਵੇ ਔਰ ਸਾਰੇ ਦੇਸ਼ ਦੇ ਵਿੱਚ ਖੱਟੜ, ਅਨਿਲ ਜੋਸ਼ੀ ਜੋ ਹਰਿਆਣਾ ਦਾ ਜੋ ਹੈਗਾ ਮੰਤਰੀ ਔਰ ਨਾਲ ਦੀ ਨਾਲ ਜਿਹੜਾ ਅਮਿਤ ਸ਼ਾਹ ਹੈਗਾ, ਉਹਦੇ ਪੁਤਲੇ ਸਾਰੇ ਦੇਸ਼ ਦੇ ਵਿੱਚ ਫੂਕੇ ਜਾਣ ਤਾਂ ਜੋ ਲੋਕਾਂ 'ਚ ਪਤਾ ਲੱਗ ਸਕੇ, ਉਸੇ ਸਰਕਾਰ ਦੇ ਜੋ ਕਾਰਨਾਮੇ ਹੈ ਉਹ ਨੰਗੇ ਹੋ ਸਕਣ। ਸੋ ਉਹਦੇ ਬਾਰੇ ਦੇ ਵਿੱਚ ਕੱਲ ਇਹ ਜਿਹੜਾ ਬਹੁਤ ਵੱਡਾ ਫੈਸਲਾ ਸਾਰੇ ਭਾਰਤ ਦੀਆਂ ਜਥੇਬੰਦੀਆਂ ਨੇ ਜਿਹੜਾ ਲਿਆ ਸੀਗਾ। ਤੋਂ ਸਾਰੇ ਭਾਰਤ ਦੇ ਵਿੱਚ ਅੱਜ ਜਿਹੜੇ ਥਾਂ ਥਾਂ ਤੇ ਤਹਿਸੀਲ ਪੱਧਰ ਤੇ, ਜ਼ਿਲ੍ਹਾ ਪੱਧਰ ਤੇ ਜਿਹੜੇ ਸਾਰੇ ਹੈ ਪੁਤਲੇ ਜੋ ਸਾੜੇ ਜਾ ਰਹੇ ਆ।
ਇਸ ਤੋਂ ਅਗਲਾ ਕੀ ਪਲਾਨ ਹੈ?
ਅੱਗੇ ਇਸ ਤੋਂ ਅਗਲਾ ਪਲਾਨ ਸਾਡਾ 26 ਤਰੀਕ ਦਾ ਜੋ ਟਰੈਕਟਰ, ਸਾਰੇ ਦੇਸ਼ ਦੇ ਵਿੱਚ ਟਰੈਕਟਰ ਅਸੀਂ ਸੜਕਾਂ ਤੇ ਲਿਆਉਣੇ ਨੇ। ਉਹਦਾ ਇੱਕ ਤਾਂ ਮਕਸਦ ਇਹ ਹੈ ਵੀ ਸਰਕਾਰ ਨੂੰ ਇਹ ਦੱਸਣਾ ਔਰ ਕੋਰਟਾਂ ਵੱਲੋਂ, ਸਰਕਾਰ ਵੱਲੋਂ ਇਹ ਫੈਸਲੇ ਕੀਤੇ ਜਾ ਰਹੇ ਆ ਕਿ ਜਿਹੜੇ ਜ਼ਿਮੀਂਦਾਰ ਹੈਗੇ ਨੇ ਕਿਤੇ ਵੀ ਧਰਨਾ ਮੁਜ਼ਾਹਰਾ ਕਰਨ ਜਾਣ ਤਾਂ ਟਰੈਕਟਰ ਲਿਜਾ ਨਹੀਂ ਸਕਦੇ, ਕਿਉਂਕਿ ਟਰੈਕਟਰ ਸਾਡਾ ਸਿੰਬਲ ਹੈ। ਇਸ ਕਰਕੇ ਫੈਸਲਾ ਕੀਤਾ ਸੰਯੁਕਤ ਕਿਸਾਨ ਮੋਰਚੇ ਵੱਲੋਂ ਕਿ 26 ਤਰੀਕ ਨੂੰ ਸਾਰੇ ਹਾਈਵੇ ਜਾਂ ਜੋ ਵੱਡੀਆਂ ਸੜਕਾਂ ਹੈਗੀਆਂ ਉਹਨਾਂ ਦੇ ਟਰੈਕਟਰ ਘਰਾਂ ਤੋਂ ਬਾਹਰ ਕੱਢ ਕੇ ਅਸੀਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਟਰੈਕਟਰ ਬਾਹਰ ਕੱਢ ਕੇ ਸਾਰੇ ਦੇਸ਼ ਦੇ ਵਿੱਚ ਖੜੇ ਕਰਾਂਗੇ। ਦੱਸਾਂਗੇ ਸਰਕਾਰ ਨੂੰ ਕਿ ਜ਼ਿਮੀਂਦਾਰ ਦੇ ਜੋ ਟਰੈਕਟਰ ਹੀ ਸਿੰਬਲ ਆ, ਉਹ ਸਾਡੇ ਟਰੈਕਟਰ ਹੀ ਧਰਨਿਆਂ ਮੁਜ਼ਾਹਰਿਆਂ ਤੇ ਟਰੈਕਟਰ ਹੀ ਜਾਣਗੇ, ਕਿਉਂਕਿ ਸਾਡੇ ਉੱਥੇ ਘਰ ਵੀ ਜੋ ਟਰਾਲੀਆਂ ਹੁੰਦੇ ਨੇ, ਅਸੀਂ ਉੱਤੇ ਚੜ੍ਹ ਕੇ ਵੀ ਜਾਂਦੇ ਆ, ਅਸੀਂ ਹੋਰ ਸਾਧਨਾਂ ਤੇ ਨਹੀਂ ਜਾ ਸਕਦੇ। ਇਸ ਕਰਕੇ ਜਿਹੜਾ 26 ਤਰੀਕ ਨੂੰ ਸਾਡਾ ਟਰੈਕਟਰ ਜਿਹੜਾ ਉਹ ਸੜਕਾਂ ਤੇ ਹੋਵੇਗਾ।
14 ਤਰੀਕ ਨੂੰ ਕੀ ਦਿੱਲੀ ਜਾਣ ਦਾ ਕੋਈ ਪ੍ਰੋਗਰਾਮ?
ਹਾਂ, 14 ਤਰੀਕ ਨੂੰ ਇੱਕ ਵੱਡੀ ਦੇਸ਼ ਭਰ ਦੀ ਵੱਡੀ ਜਿਹੜੀ ਹੈਗੀ ਸਾਡੀ ਪੰਚਾਇਤ, ਮਹਾ ਪੰਚਾਇਤ ਜਿਹਨੂੰ ਕਹਿ ਲਈਏ, ਜਿਹਦੇ 'ਚ ਲੱਖਾਂ ਦਾ ਇਕੱਠ ਹੋਵੇਗਾ। ਸੋ ਕੱਲ ਉਹ ਵੀ ਫੈਸਲਾ ਹੋਇਆ ਕਿ 26 ਤਰੀਕ ਨੂੰ ਸਾਰਾ ਮਾਰਚ ਜੋ ਅਸੀਂ ਹੈਗਾ ਟਰੈਕਟਰ ਨਹੀਂ ਉਸ ਨਾਲ ਲੈ ਕੇ ਜਾਵਾਂਗੇ, ਅਸੀਂ ਗੱਡੀਆਂ ਰਾਹੀਂ, ਹੋਰ ਸਾਧਨਾਂ ਰਾਹੀਂ ਜਿਹੜਾ ਲੱਖਾਂ ਕਿਸਾਨ ਜੋ ਹੈ ਉਹ ਰਾਮਲੀਲਾ ਗਰਾਊਂਡ ਦੇ ਵਿੱਚ ਜਿਹੜਾ ਦਿੱਲੀ ਵਿੱਚ ਇਕੱਠਾ ਹੋਵੇਗਾ। ਉਹ ਸਰਕਾਰ ਨੂੰ ਦੱਸਾਂਗੇ ਜੋ ਸਰਕਾਰ ਦੀਆਂ ਕੋਝੀਆਂ ਚਾਲਾਂ ਹੈਗੀਆਂ ਕਿ ਜਥੇਬੰਦੀਆਂ ਨੂੰ ਫੇਲ ਕਰਨਾ, ਪਾੜ ਕੇ ਦੋ ਟੋਟੇ ਕਰਨਾ ਜਾਂ ਕਿਸੇ ਦੀਆਂ ਚਾਲਾਂ ਚੱਲਣੀਆਂ, ਉਹ ਦੱਸਾਂਗੇ ਸਰਕਾਰ ਨੂੰ। ਕੱਲ ਹੀ ਦੇਖ ਲਵੇ ਸਰਕਾਰ ਕਿਵੇਂ ਉੱਥੇ ਕਿ ਸਾਰਾ ਦੇਸ਼ ਇਕੱਠਾ ਹੋਇਆ, ਸਾਰੇ ਦੇਸ਼ ਦੀਆਂ ਜਥੇਬੰਦੀਆਂ ਇਕੱਠੀਆਂ ਹੋਈਆਂ ਸੀ ਕਿ ਜਿਹੜਾ ਕਿਸਾਨ ਹੈ, ਕਿਸਾਨ ਜਥੇਬੰਦੀਆਂ, ਸੰਯੁਕਤ ਕਿਸਾਨ ਮੋਰਚਾ ਉਵੇਂ ਖੜਾ ਜਿਵੇਂ ਪਹਿਲਾਂ ਸੀ, ਉਹਦੀ ਤਾਕਤ ਉਵੇਂ ਖੜੀ ਹੈ। ਉਹ ਦੱਸਣ ਵਾਸਤੇ ਜਿਹੜਾ ਹੈਗਾ 14 ਤਰੀਕ ਨੂੰ ਬਹੁਤ ਵੱਡੀ ਅਸੀਂ ਮਹਾਪੰਚਾਇਤ ਕਰ।
ਨਾਮ ਅਮਰਜੀਤ ਕੌਰ ਚੰਦਭਾਨ, ਮੈਂ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ ਦੀ ਜ਼ਿਲ੍ਹਾ ਮੀਤ ਪ੍ਰਧਾਨ ਆ। ਹਾਂਜੀ, ਅਸੀਂ ਤਾਂ ਜੀ ਇਹੀ ਕਹਿਣਾ ਚਾਹੁੰਦੇ ਆ, ਜਿਹੜੇ ਸਾਡੇ ਬੱਚਿਆਂ ਨੇ ਸ਼ਹੀਦੀ ਪਾਈ ਆ, ਇਹ ਕੱਲ ਗੋਲੀ ਚਲਾਈ ਆ, ਅਸੀਂ ਤਾਂ ਸਰਕਾਰ ਨੂੰ ਇਹ ਕਹਿਣਾ ਜੀ ਵੀ ਐਡਾ ਕਿੱਡਾ ਕੁ ਮਸਲਾ ਸੀ ਜਿਹੜਾ ਇਹਨਾਂ ਨੇ ਗੋਲੀ ਚਲਾਈ, ਸਾਡੇ ਬੱਚਿਆਂ ਨੂੰ ਸ਼ਹੀਦ ਕੀਤਾ, ਕੱਲੇ ਕੱਲੇ ਮਾਵਾਂ ਦੇ ਪੁੱਤ ਆ। ਅਸੀਂ ਤਾਂ ਸਰਕਾਰ ਨੂੰ ਇਹ ਕਹਿਣਾ ਚਾਹੁੰਦੇ ਹਾਂ ਵੀ ਸਾਡੀਆਂ ਆਂਦਰਾਂ ਨੂੰ ਹੱਥ ਨਾ ਪਾਵੇ, ਤੇ ਜੇ ਔਰਤਾਂ ਜਾਗ ਪਈਆਂ ਤਾਂ ਸਰਕਾਰ ਵਾਸਤੇ ਬਹੁਤ ਹੀ ਇਹ ਮੰਦਭਾਗੀ ਖਬਰ ਹੋਊਗੀ ਵੀ ਔਰਤਾਂ ਨੇ ਹਥਿਆਰ ਚੱਕੇ। ਸਾਡੇ ਬੱਚਿਆਂ ਦੀਆਂ ਜਿਹੜੀ ਲਾਸ਼ਾਂ ਸਾਡੇ ਪੰਜਾਬ ਭਰ ਵਿੱਚ, ਪੂਰੇ ਪੰਜਾਬ ਦੇ ਵਿੱਚ ਅੱਜ ਤਵੇ ਮੂਧੇ ਹੋਏ ਪਏ ਆ। ਸਾਨੂੰ ਪਤਾ ਸਾਡੇ ਦਿਲ ਤੇ ਕੀ ਬੀਤੀ ਆ। ਜੇ ਸਰਕਾਰ ਨੇ ਸਾਨੂੰ ਖਤਮ ਹੀ ਕਰਨਾ, ਸਾਨੂੰ ਹੀ ਕਹਦੇ ਵੀ ਪੰਜਾਬ ਨਾਲ ਲਿੰਕ ਹੀ ਨਹੀਂ ਰੱਖਣਾ, ਕਿਉਂ ਸਾਡੇ ਨਸਲ ਨੂੰ ਬਰਬਾਦ ਕਰੀ ਜਾਂਦੇ, ਕਿਉਂ ਸਾਡੇ ਬੱਚਿਆਂ ਨੂੰ ਖਤਮ ਕਰੀ ਜਾਂਦੇ ਆ? ਵੀ ਸਾਨੂੰ ਜਵਾਬ ਦੇਵੇ ਇੱਕ ਵਾਰੀ ਸਰਕਾਰ ਆ ਕੇ। ਜਦੋਂ ਵੋਟਾਂ ਮੰਗਣੀਆਂ ਹੁੰਦੀਆਂ ਉਦੋਂ ਕੌਲੇ ਚੱਕ ਕੇ ਸਾਡੇ 12 ਦੇ ਵਿੱਚ ਆਉਂਦੇ ਆ ਵੀ ਸਾਨੂੰ ਜਿਤਾਓ, ਅਸੀਂ ਤੁਹਾਡੇ ਨਾਲ ਆ।
ਅੱਜ ਭਗਵੰਤ ਮਾਨ ਵੀ ਨਹੀਂ ਖੜਾ। ਭਗਵੰਤ ਮਾਨ ਕਿਉਂ ਨਹੀਂ ਗੋਲੀ ਦੇ ਮੂਹਰੇ ਹੋਇਆਗਾ? ਕਿਉਂ ਨਹੀਂ ਉਹਨੇ ਸ਼ਹੀਦੀ ਪਾਈ? ਕਹਿੰਦਾ ਸੀ ਮੈਂ ਪੰਜਾਬ ਦਾ ਪੁੱਤ ਆ, ਮੈਂ ਤੁਹਾਡੇ ਨਾਲ ਵਕੀਲ ਬਣ ਕੇ ਖੜਾ, ਤੇ ਅੱਜ ਸਾਡੇ ਬੱਚਿਆਂ ਨੂੰ ਸ਼ਹੀਦੀ ਦੇਣੀ ਪਈ। ਕੀ ਸਾਨੂੰ ਕੀ ਮਿਲਿਆ ਸਾਨੂੰ ਇਹ ਸਰਕਾਰਾਂ ਤੋਂ? ਸਾਨੂੰ ਆਪਦੇ ਪੰਜਾਬ ਦੇ ਪੁੱਤ ਤੋਂ ਨਹੀਂ ਕੁਝ ਮਿਲਿਆ, ਜਿਹਨੂੰ ਅਸੀਂ ਮਾਣ ਕਰਕੇ ਬਣਾਇਆ ਸੀਗਾ ਵੀ ਸਾਨੂੰ ਪੂਰਾ ਮਾਣ ਆ, ਸਾਡੇ ਨਾਲ ਖੜੂਗਾ। ਅੱਜ ਉਹ ਸਾਨੂੰ ਮੁਆਵਜ਼ਾ ਦੇ ਕੇ ਕਹਿੰਦਾ ਵੀ ਲੈ ਤੁਹਾਡੇ ਬੱਚਿਆਂ ਨੂੰ ਨੌਕਰੀ ਮਿਲ ਜੇਗੀ, ਮਗਰ ਘਰਦਿਆਂ ਨੂੰ ਮਿਲ ਜੂ। ਕੀ ਸਾਡੇ ਉਹ ਬੱਚੇ ਦੀ ਘਾਟ ਪੂਰੀ ਕਰ ਦੂਗਾ ਉਹ? ਕਦੀ ਵੀ ਨਹੀਂ ਹੋ ਸਕਦੀ। ਵੀ ਸਾਨੂੰ ਨਾ ਮਜਬੂਰ ਕੀਤਾ ਜਾਵੇ, ਸਾਡੀਆਂ ਆਂਦਰਾਂ ਨੂੰ ਨਾ ਹੱਥ ਪਾਵੇ ਸਰਕਾਰ, ਮੇਰੀ ਇਹੀ ਬੇਨਤੀ ਆ।
ਇੱਕ 14 ਤਰੀਕ ਨੂੰ ਜਿਹੜਾ ਹੈਗਾ ਦਿੱਲੀ ਜਾਣ ਦਾ ਕਿਹਾ ਮਹਾਂ ਪੰਚਾਇਤ ਕੀਤੀ ਜਾਣੀ ਹੈ। ਕੀ ਲੱਗਦਾ ਜਿਸ ਤਰ੍ਹਾਂ ਹੁਣ ਬਾਰਡਰਾਂ ਤੇ ਹੋ ਰਿਹਾ ਕਿ ਤੁਹਾਨੂੰ ਉੱਥੇ ਜਾਣ ਦਿੱਤਾ ਜਾਵੇਗਾ?
ਹਾਂਜੀ। ਨਹੀਂ, ਸਾਨੂੰ ਨਹੀਂ ਲੱਗਦਾ ਸਾਨੂੰ ਜਾਣ ਦਿੱਤਾ ਜਾਊਗਾ। ਜਿਹੜੀ ਕਰਤੂਤ ਸਰਕਾਰ ਆਪਦੀ ਵਿਖਾਈ ਜਾਂਦੀ ਨਾ, ਇਹ ਨਹੀਂ ਹੈਗਾ ਉੱਥੇ ਫੌਜ ਆ, ਉੱਥੇ ਗੁੰਡੇ ਵਾੜੇ ਹੋਏ ਆ। ਜਿਹੜੀ ਕੱਲ ਗੋਲੀ ਚੱਲੀ ਹੈ ਉਹ ਗੁੰਡਾਗਰਦੀ ਹੋਈ ਹੈ, ਕੋਈ ਗੋਲੀ ਕੋਈ ਫੌਜ ਨੇ ਨਹੀਂ ਚਲਾਈ। ਸਾਨੂੰ ਪਤਾ ਫੌਜ ਗੋਲੀ ਨਹੀਂ ਚਲਾਉਂਦੀ, ਇਹ ਵੀ ਪਤਾ ਸਾਨੂੰ ਦਿੱਲੀ ਨਹੀਂ ਜਾਣ ਦੇਣਾ, ਪਰ ਅਸੀਂ ਜਾਵਾਂਗੇ, ਅਸੀਂ ਜਾਵਾਂਗੇ ਵੀ ਜ਼ਰੂਰ।
ਅੱਜ ਦਾ ਜਿਹੜਾ ਪ੍ਰਦਰਸ਼ਨ ਹੈ, ਸੰਯੁਕਤ ਮੋਰਚੇ ਵੱਲੋਂ ਜਿਹੜੀ ਕੱਲ ਮੀਟਿੰਗ ਲੈ ਕੇ ਵੱਡੇ ਫੈਸਲੇ ਲਏ ਗਏ ਆ, ਉਹਦੇ ਤਹਿਤ ਹੀ ਜਿਹੜਾ ਕਿ ਕੇਂਦਰ ਵੱਲੋਂ ਦੇ ਇਸ਼ਾਰੇ ਤੇ ਜਿਹੜੀ ਹਰਿਆਣਾ ਸਰਕਾਰ ਨੇ ਸਾਡੇ ਨੌਜਵਾਨਾਂ ਤੇ ਤਸ਼ੱਦਦ ਕੀਤਾ, ਉਹਨਾਂ ਦੇ ਉੱਪਰ ਲਾਠੀ ਚਾਰਜ ਕਰਕੇ, ਟਰੈਕਟਰਾਂ ਦਾ ਨੁਕਸਾਨ ਕਰਕੇ ਵੱਡੇ ਪੱਧਰ ਤੇ ਸਾਡੇ ਜਿਹੜੇ ਕਿਸਾਨ ਉੱਥੇ ਜ਼ਖਮੀ ਕੀਤੇ ਆ ਤੇ ਨੌਜਵਾਨ ਜਿਨ੍ਹਾਂ ਨੇ ਉੱਥੇ ਸ਼ਹੀਦੀਆਂ ਵੀ ਪਾਈਆਂ, ਉਸੇ ਰੋਸ ਦੇ ਦਿਨ ਅੱਜ ਇਹਨੂੰ ਕਾਲੇ ਦਿਨ ਵਜੋਂ ਇਹਨਾਂ ਦੇ ਅੱਜ ਗ੍ਰਹਿ ਮੰਤਰੀ ਅਮਿਤ ਸ਼ਾਹ, ਹਰਿਆਣੇ ਦੇ ਮਨੋਹਰ ਲਾਲ ਖੱਟਰ ਤੇ ਜਿਹੜਾ ਗ੍ਰਹਿ ਮੰਤਰੀ, ਉਹਨਾਂ ਦੇ ਅੱਜ ਪੁਤਲੇ ਫੂਕ ਕੇ ਜਿਹੜਾ ਅੱਜ ਕਾਲਾ ਦਿਨ ਮਨਾਇਆ ਹੈ। ਤੇ ਆਉਣ ਵਾਲੀ 24 ਤਰੀਕ ਨੂੰ ਟਰੈਕਟਰ ਮਾਰਚ ਕਰਕੇ ਜਿਹੜਾ ਸਰਕਾਰ ਦੇ ਅੱਗੇ ਰੋਸ ਪ੍ਰਗਟ ਕਰਾਂਗੇ। ਉਸ ਤੋਂ ਬਾਅਦ ਜਿਹੜੀ ਅਗਲੇ ਮਹੀਨੇ ਦੀ 14 ਤਰੀਕ ਨੂੰ ਦਿੱਲੀ ਦੇ ਮੈਦਾਨ ਵਿੱਚ ਜਾ ਕੇ ਵੱਡੀ ਮਹਾਂ ਪੰਚਾਇਤ ਕਰਕੇ ਇਹ ਸੈਂਟਰ ਦੀ ਸਰਕਾਰ ਨੂੰ ਪੜ੍ਹਨੇ ਪਾਵਾਂਗੇ। ਇਹਨਾਂ ਦੀ ਇੱਕ ਇੱਕ ਚੀਜ਼, ਜਿਹੜੇ ਇਹਨਾਂ ਨੇ ਤਾਨਾਸ਼ਾਹੀ ਰਵੱਈਏ ਨਾਲ ਸਾਡੇ ਤੇ ਜ਼ੁਲਮ ਕੀਤੇ ਆ ਪੰਜਾਬ ਦੇ ਵਿੱਚ ਆ ਕੇ ਫੌਜਾਂ ਲਾ ਕੇ, ਉਹਦਾ ਇੱਕ ਇੱਕ ਦਾ ਹਿਸਾਬ ਉੱਥੇ ਗਰਾਊਂਡ ਤੇ ਇਹਨਾਂ ਤੋਂ ਲਿਆ ਜਾਊਗਾ।